ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਕਿ ਤੁਸੀਂ ਸਾਰੇ ਹੀ ਵਧੀਆ ਹੋਵੋਗੇ। ਤੇ ਜਿਵੇਂ ਕਿ ਕੱਲ੍ਹ ਇੱਕ ਘਟਨਾ ਵਾਪਰੀ ਹੈ ਮੋਹਾਲੀ ਦੇ ਵਿੱਚ, ਜਿਹੜਾ ਕਿ ਮੁੰਡੇ ਵੱਲੋਂ ਜਿਹੜਾ ਮਤਲਬ ਕਿ ਕੁੜੀ ਤੇ ਹਮਲਾ ਕੀਤਾ ਗਿਆ। ਦਿਨ ਦਿਹਾੜੇ ਜਿਹੜਾ ਮਤਲਬ ਕਿ ਉਹਨੂੰ ਤਲਵਾਰ ਦੇ ਨਾਲ ਜਿਹੜਾ ਵੱਢ ਦਿੱਤਾ। ਪਹਿਲੀ ਗੱਲ ਤੇ ਜਿਹੜਾ ਲੋਕਾਂ ਦੇ ਵਿੱਚ ਜਿਹੜਾ ਡਰ ਹੀ ਖਤਮ ਹੋ ਗਿਆ, ਆਪਣੀ ਜ਼ਿੰਦਗੀ ਦੀ ਕੋਈ ਪਰਵਾਹ ਨਹੀਂ ਹੈਗੀ, ਠੀਕ ਹੈ ਜੀ। ਤੇ ਜਿਹੜਾ ਵੀ ਮਤਲਬ ਕਿ ਆਪਾਂ ਨੂੰ ਸੁਣਨ 'ਚ ਮਿਲਿਆ ਵੀ ਦੋਨਾਂ ਦਾ ਆਪਸ ਦੇ ਵਿੱਚ ਜਿਹੜਾ ਰਿਲੇਸ਼ਨ ਸੀਗਾ, ਤੇ ਕਹਿੰਦੇ ਵੀ ਕੁੜੀ ਨੇ ਜਿਹੜਾ ਮਤਲਬ ਕਿ ਵਿਆਹ ਤੋਂ ਜਵਾਬ ਦੇ ਦਿੱਤਾ। ਠੀਕ ਹੈ, ਜਵਾਬ ਦੇ ਦਿੱਤਾ, ਪਰ ਆਪਣੀ ਜ਼ਿੰਦਗੀ ਬਾਰੇ ਵੀ ਸੋਚਣਾ ਚਾਹੀਦਾ, ਆਪਣੇ ਮਾਂ-ਬਾਪ ਬਾਰੇ ਵੀ ਸੋਚਣਾ ਚਾਹੀਦਾ, ਹੈ ਨਾ? ਵੀ ਇੰਨੀ ਜਲਦੀ ਜਿਹੜੇ ਆਪਾਂ ਨੂੰ ਗਲਤ ਫੈਸਲੇ ਨਹੀਂ ਲੈਣੇ ਚਾਹੀਦੇ। ਜੋ ਵੀ ਉਹਨੇ ਕੀਤਾ, ਬਹੁਤ ਗਲਤ ਕੀਤਾ। ਠੀਕ ਹੈ ਜੀ। ਪਿਆਰ ਆ ਜਿਹੜਾ, ਉਹ ਇੰਨਾ ਅੰਨ੍ਹਾ ਨਹੀਂ ਕਰਨਾ ਚਾਹੀਦਾ। ਇੰਨਾ ਵੀ ਪਿਆਰ ਦੇ ਵਿੱਚ ਜਿਹੜਾ ਆਪਾਂ ਨੂੰ ਅੰਨ੍ਹਾ ਨਹੀਂ ਹੋਣਾ ਚਾਹੀਦਾ ਵੀ ਜਿਹੜਾ ਇੱਕ ਦੂਜੇ ਦੀ ਜਿਹੜੀ ਹੈ ਮਤਲਬ ਕਿ ਆਪਣੀ ਜਾਨ ਚਲੀ ਜਾਵੇ। ਸੋ ਪਹਿਲਾਂ ਹੀ ਆਪਾਂ ਨੂੰ ਜਿਹੜਾ ਵੀ ਸੋਚ ਲੈਣਾ ਚਾਹੀਦਾ ਵੀ ਆਪਾਂ ਇਹਦੇ ਨਾਲ ਵਿਆਹ ਕਰਾਉਣਾ ਜਾਂ ਨਹੀਂ ਕਰਾਉਣਾ। ਜੇਕਰ ਮਤਲਬ ਕਿ ਆਪਾਂ ਨੂੰ ਵਿਆਹ ਦੀ ਸੈਟਿੰਗ ਨਹੀਂ ਹੈਗੀ, ਕੁੜੀ ਹੈ ਚਾਹੇ ਮੁੰਡਾ ਹੈ, ਤਾਂ ਉਹਨੂੰ ਜਿਹੜਾ ਗੱਲ ਹੀ ਘੱਟ ਕਰਨੀ ਸ਼ੁਰੂ ਕਰ ਦਿਓ, ਠੀਕ ਹੈ। ਹੌਲੀ ਹੌਲੀ ਥੋੜ੍ਹਾ ਪਿੱਛੇ ਹੋ ਜਾਓ, ਠੀਕ ਹੈ। ਉਹ ਕਿਤੇ ਜਾ ਰਿਹਾ, ਕਿਤੇ ਆ ਰਿਹਾ, ਇੰਨੀਆਂ ਉਹਦਾ ਗੱਲਾਂ ਦੇ ਵਿੱਚ ਜਿਹੜਾ ਇਨਵੋਲਵ ਹੀ ਨਾ ਹੋਵੋ, ਠੀਕ ਹੈ। ਜਿਹੜਾ ਕਿ ਆਪਣਾ ਹੌਲੀ ਹੌਲੀ ਹੈ ਜਿਹੜਾ ਆਪਣਾ ਵੀ ਪਿਆਰ ਘੱਟ ਜਾਂਦਾ ਹੈ। ਤਾਂ ਜਦੋਂ ਆਪਾਂ ਇੱਕਦਮ ਦੇ ਵਿੱਚ, ਕੁੜੀ ਹੈ ਚਾਹੇ ਮੁੰਡਾ, ਇੰਨਾ ਨੇੜੇ ਹੋ ਕੇ ਆਪਾਂ ਜਾਂ ਇੰਨਾ ਆਪਣੇ 'ਚ ਮਤਲਬ ਕਿ ਪਿਆਰ ਵੱਧ ਕੇ ਜਾਂ ਪਿਆਰ ਦਾ ਵੱਧ ਜਾਣਾ, ਤਾਂ ਇੱਕਦਮ 'ਚ ਆਪਾਂ ਕਹਿ ਦੇਣਾ ਵੀ ਹਾਂ ਵੀ ਮੈਂ ਜਿਹੜਾ ਤੇਰੇ ਨਾਲ ਵਿਆਹ ਨਹੀਂ ਕਰਾ ਸਕਦਾ ਜਾਂ ਮੈਂ ਤੇਰੇ ਨਾਲ ਰਹਿ ਨਹੀਂ ਸਕਦਾ, ਤਾਂ ਕੁੜੀ ਹੈ ਚਾਹੇ ਮੁੰਡਾ, ਦੋਨਾਂ ਦੇ ਵਿੱਚੋਂ ਇੱਕ ਨੂੰ ਸਹਿਣਾ ਜਿਹੜਾ ਮਤਲਬ ਕਿ ਬਹੁਤ ਔਖਾ ਹੁੰਦਾ ਹੈ, ਠੀਕ ਹੈ। ਵੀ ਜਿਹੜਾ ਇਹ ਕਈ ਵਾਰ ਜਿਹੜਾ ਸਹਿਣ ਨਹੀਂ ਕੀਤਾ ਜਾਂਦਾ ਇੱਕਦਮ ਦੇ ਵਿੱਚ, ਠੀਕ ਹੈ ਜੀ। ਇਹ ਜਿਹੜਾ ਗੁੱਸਾ ਹੈ, ਇਹ ਦੋਵਾਂ ਦੇ ਘਰ ਨੇ ਜਿਹੜੇ ਬਰਬਾਦ ਕਰ ਦਿੰਦਾ ਹੈ, ਠੀਕ ਹੈ ਜੀ। ਦੋਵਾਂ ਦੇ ਘਰ ਜਦੋਂ ਬਰਬਾਦ ਹੋ ਜਾਂਦੇ, ਇਸ ਕਰਕੇ ਜਿਹੜਾ ਆਪਾਂ ਨੂੰ ਜਿਹੜਾ ਵੀ ਧਿਆਨ ਦੇਣਾ ਚਾਹੀਦਾ। ਜੇ ਤਾਂ ਆਪਾਂ ਸਾਥ ਨਿਭਾਉਣਾ, ਠੀਕ ਹੈ ਜੀ, ਤਾਂ ਅਗਲੇ ਨਾਲ ਦਿਲ ਤੋਂ ਪਿਆਰ ਕਰੋ, ਠੀਕ ਹੈ ਜੀ, ਰਹਿੰਦੀ ਜ਼ਿੰਦਗੀ ਤੱਕ ਸਾਥ ਰਹੋ, ਠੀਕ ਹੈ। ਤਾਂ ਜੇ ਆਪਾਂ ਸਾਥ ਨਹੀਂ ਨਿਭਾਉਣਾ, ਤਾਂ ਹੌਲੀ ਹੌਲੀ ਜਿਹੜਾ ਪਿੱਛੇ ਹਟ ਜਾਓ, ਠੀਕ ਹੈ, ਤਾਂ ਜੋ ਕਿ ਆਪਣੀ ਜ਼ਿੰਦਗੀ ਬਰਬਾਦ ਨਾ ਹੋ ਸਕੇ, ਠੀਕ ਹੈ। ਦੇਖੋ, 1 ਮਿੰਟ ਸਕਿੰਟ ਦੇ ਵਿੱਚ ਜਿਹੜੀ ਹੈ ਮਤਲਬ ਕਿ ਜ਼ਿੰਦਗੀ ਉਥਲ ਪੁਥਲ ਹੋ ਜਾਂਦੀ ਹੈ, ਠੀਕ ਹੈ। ਐਵੇਂ ਦੇ ਪਿਆਰ ਦਾ ਕਰਨਾ ਹੀ ਕੀ ਹੈ, ਜਿਹਦੇ ਵਿੱਚ ਦੋਵੇਂ ਪਰਿਵਾਰ ਹੀ ਉੱਜੜ ਜਾਣ, ਠੀਕ ਹੈ ਜੀ।